ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਆਪਾਂ ਉਡਾਉਣੇ ਆ ਨਵੇਂ ਕਬੂਤਰ।
ਬਾਈ ਜੀ, ਮਾੜਾ ਇੱਧਰ ਨੂੰ। ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ ਜੀ। ਅੱਜ ਉਡਾਉਣੇ ਆਪਾਂ ਨਵੇਂ ਜਾਨਵਰ। ਉਹ ਚੁੱਬਰ ਨੇ ਚੱਕਤੀ ਛਤਰੀ ਪਹਿਲਾਂ ਹੀ ਆਪਣੇ ਨੇ।
ਆ ਛਿੱਕ ਲਈ ਆ ਜੀ, ਭੱਜ ਗਈ।
ਚੁੱਬਰ ਨੇ ਚੱਕਤੀ ਛਤਰੀ, ਦਿਖਾ ਦੇ ਮਾੜੀ ਚੁੱਬਰ ਛਤਰੀ ਚੱਕ ਕੇ।
ਲਓ।
ਇਹਦੇ ਚੁੱਬਰੀ ਅੰਦਰ ਨਾ ਆ ਜਾਓ ਡੈਡੀ।
ਉਹ ਛਿੱਕ ਲਈ। ਲਿਆਓ ਬਾਈ, ਰੰਗ ਲਾ ਦਈਏ ਪਹਿਲਾਂ ਇਹਨਾਂ ਦੇ।
ਰੰਗ ਲਿਓ ਯਾਰ, ਕੋਈ ਜਾਣਾ ਜਾਵੇ ਡੈਡੀ।
ਲੈ ਵੀਰੇ, ਆਹ ਕਬੂਤਰੀ ਉਰੇ ਟੰਗਦੇ ਆ, ਫਿਰ ਉਹਨੂੰ ਇਹਦੇ ਨਾਲ ਜੋੜਾ ਲਵਾ ਕੇ ਇੱਕ ਅੱਧੀ ਵਾਰ ਜੋੜਾ ਲਾ ਲੂ, ਫਿਰ ਉਡਾ ਦਾਂਗੇ। ਕਿਉਂ ਬਚੇ ਹੁੰਦੇ ਵੀ ਨਹੀਂ ਗਜਾਏ ਆਪਾਂ, ਤਾਂ ਕਰਕੇ ਲੈ ਇਹਨੂੰ ਟੰਗੀਏ। ਲੈ ਵੀਰੇ, ਬੰਨ੍ਹਤਾ ਕਬੂਤਰ ਆਪਾਂ ਔਰ ਇਹਦੇ ਨਾਲ ਇੱਕ ਅੱਧੀ ਵਾਰ ਦੱਬ ਲਵੇ, ਫਿਰ ਇਹਨੂੰ ਛੱਡ ਦੇਣਾ। ਫੱਟੀ ਮਾਰੀ ਆ ਇਹਦੇ ਲਾਲ। ਲਓ ਜੀ, ਕੀ ਕਰਨਾ ਇਹਨਾਂ ਨੇ?
ਬਈ ਆਹ ਕਬੂਤਰ ਵੀ ਅੱਜ ਕੱਢਣਾ ਇੱਕ ਆਪਾਂ।
ਇਹਦੇ ਰੰਗ ਲਾਉਣਾ?
ਰੰਗ ਲਾਉਣ, ਮਤਲਬ ਰੰਗ ਕਿਹੜਾ ਲਾਉਣਾ ਇਹ ਦੱਸ ਦੇ ਡੈਡੀ।
ਗੁਲਾਬੀ ਲਾ ਦਈਏ।
ਠੀਕ ਆ।
ਲੈ ਲਾਓ ਜੀ ਫਿਰ, ਲਿਆਓ ਜੀ, ਰੰਗ ਲਾ ਕੇ ਦਿਖਾਉਂਦੇ ਆ ਤੁਹਾਨੂੰ ਪੂਰਾ।
ਵੀਡੀਓ ਕੌਣ ਬਣਾਊ? ਲਾਉਣ ਲੱਗੇ ਆਪਾਂ ਹੁਣ ਰੰਗ ਇਹਦੇ। ਕੀ ਲਾਉਂਦੇ ਆ ਜੀ? ਹੁਣ ਕੀ ਲੱਗਦਾ ਪਿਆ?
ਬਗਲ ਆ।
ਬਗਲ ਆ ਡੈਡੀ?
ਬਗਲ ਆ।
ਬਈ ਗੁਲਾਬੀ ਬਗਲ ਕਰਨ ਲੱਗੇ ਆਪਣੇ ਚਿੱਟੀਆਂ ਵਾਲਿਆਂ ਦੀ। ਬਈ ਆਪਣੇ ਚਿੱਟੀਆਂ ਅੱਖਾਂ ਦਾ ਜਾਨਵਰ ਆ, 29 ਨੰਬਰ ਇਹ ਰਠਾਲਾ ਵੀਰੇ। ਤੁਹਾਨੂੰ ਦੱਸ ਦੇਣਾ, ਖੱਬੀ ਹੈ ਨਾ ਸੱਜੀ।
ਲਓ ਭਰਾ, ਲਾਤਾ ਰੰਗ ਇਹਦੇ, ਸੁਕਾ ਦਈਏ।
ਹਾਂਜੀ ਬਾਈ, ਆਹ ਕਰਤੀ ਇਹਦੀ।
ਬਸ ਬਸ ਅਮਰ, ਬਸ।
ਆਪਾਂ। ਹਾਂਜੀ ਡੈਡੀ, ਲਾਓ ਜੀ ਰੰਗ ਇਹਦੇ ਕਬੂਤਰੀ ਦੇ ਆਪਣੀ ਦੇ। ਇਹਦੀ ਕਰਦੇ ਆ ਜੀ, ਦਿਖਾਉਣੇ ਤੁਹਾਨੂੰ ਕਰਕੇ।
ਝਾਲਰ।
ਅੱਧੀ ਕੁ ਮੇਰੇ ਹਿਸਾਬ ਨਾਲ ਵੀਰੇ ਝਾਲਰ ਆ।
ਅੱਧੀ ਲਾਲ ਗੁਲਾਬੀ ਦਾ ਝਾਲਰ।
ਹਨਾ ਵੀਰੇ? ਰੋਕ ਲਾ ਵੀਰੇ।
ਲਓ ਵੀਰੇ, ਇੱਕ ਆ ਇਹਨੂੰ ਰੰਗ ਲਾਇਆ ਝਾਲਰ ਤੇ ਮਾੜਾ ਜਿਹਾ, ਇਹਨੂੰ ਛੱਡਦੇ ਆਂ, ਦੇਖਦੇ ਆਂ ਕੀ ਕਰਦੀ ਆ। ਵਾਹਿਗੁਰੂ ਸਤਿਨਾਮ, ਮਾਲਕਾ ਸਭ ਦਾ ਭਲਾ ਕਰੀਂ ਦਾਤਿਆ। ਲਿਆ ਜੀ ਦੂਏ ਵੀ ਖੋਲੀਏ। ਲਓ ਜੀ, ਇੱਕ ਆ ਵੀ ਛੱਡਣ ਲੱਗੇ ਆ ਭਰਾ, ਦੇਖਦੇ ਇਹਨੂੰ ਵੀ। ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀਂ ਦਾਤਿਆ। ਲਓ ਜੀ, ਇਹ ਪਹਿਲੇ ਦਿਨ ਉਡਾਇਆ ਬਾਈ, ਜਦਾਂ ਇਹ ਬਚਾ ਤੀ ਨਾ, ਅੱਜ ਕੱਢਿਆ ਇਹ। ਦੇਖਦੇ ਆ ਕੀ ਕਰਦਾ। ਖੰਭ ਵੀ ਨਹੀਂ ਚੱਲਦੇ ਸਹੀ ਇਹਦੇ। ਗਿਆ ਟੈਂਕੀ ਤੇ ਤਾਂ ਇਹ, ਉਹ ਤੇਰੀ ਭੈਣ ਦੀ, ਤੇਰੀ ਭੈਣ ਦੀ, ਤੇਰੀ ਭੈਣ, ਗਿਰ ਗਿਆ, ਉਹ ਗਿਰ ਗਿਆ, ਉਹ ਗਿਰ ਗਿਆ ਬਾਈ। ਘਰ ਤੇ ਕੱਢਿਆ ਹੀ ਨਹੀਂ ਤੀ ਕਦੇ ਜਿੱਦਾਂ ਬਚਾ ਤੀ, ਆ ਗਿਰ ਗਿਆ ਉਹਦੇ। ਚੱਲ ਇਹਦਾ ਭਾਈ ਵੀ ਦੇਖੀਏ ਉਡਾ ਕੇ। ਲਓ ਜੀ ਬਾਈ, ਇੱਕ ਹੋਰ ਆ ਕੱਢਣਾ ਆਪਾਂ। ਉਹ ਦੋਏ ਭਾਈ ਉਹਨੇ ਜਿਹੜਾ ਇਦੋਂ ਪਹਿਲਾਂ ਉਡਾਇਆ, ਇਹਦੇ 27 ਨੰਬਰ ਠੱਲ ਆ ਆਪਣੇ। ਵਾਹਿਗੁਰੂ ਸਤਿਨਾਮ, ਮਾਲਕਾ ਭਲਾ ਕਰੀਂ ਦਾਤਿਆ। ਲਓ ਜੀ, ਲਓ ਜੀ, ਲਓ ਜੀ, ਹੋ ਲਿਆ ਇਹ ਵੀ ਸਿੱਧਾ ਹੀ। ਲਓ ਜੀ, ਇੱਕ ਆ ਵੀ ਆ ਵੀਰੇ, ਇਹਨੂੰ ਵੀ ਛੱਡ ਦਈਏ ਬਚਾ। ਵਾਹਿਗੁਰੂ ਵਾਹਿਗੁਰੂ ਸਤਿਨਾਮ ਮਾਲਕਾ। ਲਓ ਜੀ, ਲਓ ਜੀ, ਲਓ ਜੀ, ਲਓ ਜੀ। ਬਸ ਕੋਈ ਨਹੀਂ, ਕੋਈ ਨਹੀਂ, ਬਹਿ ਜਾਣਾ ਇਹਨੇ ਛਤਰੀ ਤੇ। ਡਰਾ ਦੇ ਓਏ, ਉਹਨੂੰ ਨਾ ਉਡਾ ਦੀਂ ਦੂਜੇ ਨੂੰ। ਲਓ ਜੀ, ਇੱਕ ਆ ਵੀ ਆ ਵੀਰੇ, ਆਹ ਤਾਂ ਉੜਿਆ ਹੀ ਨੀਗਾ, ਗੇੜਾ ਜਿਹਾ ਕੱਢ ਕੇ ਬਹਿ ਗਿਆ। ਚੱਲ ਓਏ, ਵਾਹਿਗੁਰੂ ਸਤਿਨਾਮ। ਚਲੋ ਜੀ, ਲਓ ਜੀ, ਕੋਈ ਨਹੀਂ, ਉੜਨ ਦੇ, ਛਤਰੀ ਕਾਹਤੇ ਕੱਢਣੀ, ਉੜਨ ਦੇ।
ਉਹ ਤੂੰ ਉੱਤੇ ਬੈਠਾ, ਉਡਾ ਦੇ ਇਹਨੂੰ।
ਲਓ ਜੀ, ਇੱਕ ਆ ਵੀ ਖੱਟੀਆਂ ਦੀ ਕਬੂਤਰੀ ਕੱਢਣ ਲੱਗੇ ਆ ਬਾਈ। ਇਹ ਥੋੜ੍ਹੀ ਜਿਹੀ ਥੱਲਿਓਂ ਭਰੀ ਘੱਟ ਹੋਈ ਆ। ਵਾਹਿਗੁਰੂ ਸਤਿਨਾਮ। ਮਾੜੀ ਜਿਹੀ ਝਾਲਰ ਕਰਤੀ ਜੀ ਇਹਦੀ। ਇਹਦੀ ਪੂੰਛ ਬਾਈ ਕੱਢਤੀ ਵਿੱਚੋਂ, ਪੁਰਾਣੀ ਦੀ ਪੂੰਛ ਆ ਗਈ।
ਲਓ ਜੀ ਬਾਈ, ਇਹਨਾਂ ਨੂੰ ਵੀ ਚੱਕੀਏ। ਹਾਂਜੀ ਨੋਨੀ ਬਾਈ।
ਬਾਈ, ਆਪਾਂ ਲੀਲੀ ਖੰਡ ਵੀ ਕੱਢਣ ਲੱਗਿਆ ਕਹਿੰਦੇ ਅੱਜ।
ਲਓ ਜੀ, ਲੀਲੀ ਵੀ ਛੱਡ ਦੇਣੀ ਆ, ਦੇਖੀ ਜਾਊ।
ਸਾਡੀ ਮੇਰੀ ਭੈਣ ਬਣ ਕੇ ਘਰੇ ਪਹੁੰਚ ਜੀ।
ਕਹਿ ਦੇ ਕਿ ਆ ਜੀ।
ਮੇਰੀ ਖੰਡ ਏ, ਬਹੁਤ ਮੋਹ ਆ ਇਹਦੇ ਨਾਲ ਮੇਰਾ।
ਆਇਆ ਆਇਆ ਵੇ ਆਇਆ।
ਬਣਾ ਦੇ, ਬਣਾ ਦੇ ਦੋਹਾਂ ਦੀ।
ਆਇਆ।
ਆ ਜਾ ਪੁੱਤ, ਆਏ ਆ ਜਾ। ਚੱਲ। ਲਓ ਜੀ ਬਾਈ ਜੀ, ਚੜ ਗਈ ਨੀਲੀ ਵੀ ਤਾਂ, ਉਹ ਖੜੀ ਆ ਉੱਪਰ।
ਆਇਆ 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 ਆਇਆ। ਮੈਂ ਕੀ ਕਰਦਾ ਪਿਆ?
ਤੇ ਲਾਉਂਦਾ ਪਿਆ ਸਾਲੀ, ਤਾਹਾਂ ਨੂੰ ਐ ਜਾਈ ਜਾਂਦੀ ਆ।
ਆਇਆ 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 ਪੁੱਤ।
ਆ ਜਾ ਆ ਜਾ, ਤੈਨੂੰ ਬਾਜੀ ਛੱਡਣਾ ਦੀਪੂ ਠਾਕਰ ਵਾਲੀ ਏ।
ਅਮਨ ਵਾਲੀ ਕਿੱਥੇ ਗਈ ਪੱਠੀ? ਅਮਨ ਤੇਰੇ ਵਾਲੀ।
ਅਮਨ, ਉਹ ਦੂਈ ਚਿੱਟੀਆਂ ਵਾਲੀ ਪੱਠੀ ਆਪਣੀ
ਦੀ
ਇੱਥੇ ਹੀ ਹੋਊ।
ਸਮਰੂ ਖੜ ਗਈ ਤੇ ਨਿਗਾਹ ਰੱਖ ਲਈ।
ਲਓ ਜੀ ਭਰਾ, ਬਾਕੀ ਤਾਂ ਬਹਿ ਗਏ ਜਾਨਵਰ ਬਾਹਰੇ। ਆ ਬੱਚਾ ਜਿਹਾ ਵੀ ਵਧੀਆ ਉੱਡ ਕੇ ਬਹਿ ਗਿਆ, ਆਦੇ ਉਰੇ ਬਹਿ ਗਿਆ, ਆਇਆ ਨਹੀਂ ਇਹ। ਇਹ ਵੀ ਉਡਾਇਆ ਤੇ ਇੱਕ ਉਹ ਤਾਂ ਉੱਥੋਂ ਹਿੱਲਿਆ ਹੀ ਨਹੀਂ। ਇੱਕ ਉਹ ਹਰੀ ਝਾਲਰ ਵਾਲੀ ਟੈਂਕੀ ਤੇ ਬਹਿ ਗਈ ਆ, ਉਹ ਗੁੰਮਟ ਤੇ। ਉਹ ਨੀਲੀ ਪਤਾ ਨਹੀਂ ਕਿੱਧਰ ਗਈ।
ਨੀਲੀ ਉਹ ਮਗਰ ਉਹ ਉਧਰ ਖੜੇ ਉਹ ਆ ਗਈ, ਉਹ ਸਾਈਡ ਤੋਂ ਨਿਕਲਿਆ।
ਉਹ ਤਾਂ ਨਹੀਂ, ਨੀਲੀ ਫਿਰਦੀ ਆ ਇੱਕ। ਇੱਕ ਜਿਹੜੀ ਅਸੀਂ ਮਾੜੀ ਜਿਹੀ ਗੁਲਾਬੀ ਝਾਲਰ ਕਰਕੇ ਛੱਡੀ ਤੀ, ਆਹ ਖੜੀ ਆ ਜੱਦੀ ਉਹ ਕਬੂਤਰੀ, ਜੱਦੀ ਉਹ ਫਿਰਦੀ ਆ ਥੱਲੇ, ਦੇਖਿਆ ਹੀ ਨਹੀਂ ਇਹਨੇ ਥੱਲਾ।
ਇੱਕ ਗੁਲਾਬੀ। ਉਹ ਆ, ਉਹ ਦੇ ਨੀਲੀ ਆਉਂਦੀ ਸਿੱਧੀ, ਉਹ ਦੇਖੋ ਨੀਲੀ।
ਹਾਂ, ਉਹ ਆਉਂਦੀ ਆ ਨੀਲੀ, ਚੱਲੀ ਨਹੀਂ ਨਾ, ਉਡਾਇਆ ਨਹੀਂ, ਬਚਾ ਹੁੰਦਾ ਹੁਣ ਉਹਨੂੰ ਦੀਂਦਾ ਨਹੀਂ, ਜਾਲ ਨਹੀਂ ਹੋਈ, ਪਰੇ ਹੀ ਫਿਰੀ ਜਾਂਦੀ ਆ। ਆਹ ਬੱਚਾ ਬਾਹਲਾ ਚੰਗਾ ਉੱਡਦਾ, ਇਹਨੂੰ ਛੱਡਾਂਗੇ, ਪੱਠੀ ਬਣ ਗਈ। ਲਓ ਜੀ, ਆ ਗਈ ਝਾਲਰ ਵਾਲੀ ਤਾਂ ਬਾਈ, ਬਹਿ ਗਈ ਸਿੱਧੀ। ਬਚਾ ਵੀ ਆ ਗਿਆ, ਬਚਾ ਵੀ।
ਆਇਆ ਆਇਆ ਓਏ।
ਹਾਂਜੀ,
ਲੋ ਜੀ ਬਾਈ, ਆ ਹੁੰਦਾ ਸਿਆਣੇ ਜਾਨਵਰ ਦਾ ਕੰਮ ਕਹਿੰਦੇ ਹੁੰਦੇ ਆ।
ਆ ਗਈ ਪੱਠੀ, ਇਹ ਆਪਣੀ ਪਹਿਲਾਂ ਵੀ ਉੱਡਦੀ ਤੀ।
ਸਿਆਣੇ ਜਾਨਵਰ ਕਹਿ ਸਕਦੇ ਆ ਇਹਨੂੰ।
ਇਹ ਮੁੰਡਾ ਇੱਕ ਮੰਗਦਾ ਸੀਗਾ ਉਹਨੂੰ, ਪਰ ਆਪਾਂ ਦਿੱਤੀ ਨਹੀਂ ਗੀ। ਇੱਧਰ ਦਾ ਯਾਰ, ਉਹ ਇਟਲੀ 'ਚ ਰਹਿੰਦਾ, ਉਹ ਮੰਗਦਾ ਸੀ ਆਪਾਂ ਤੋਂ।
ਆ ਸਿਆਣੇ ਜਾਨਵਰ ਦੀ ਸਿਆਣ ਸਿੱਧੀ ਆਵਾਜ਼ ਸੀ।
ਬਹੁਤ ਵਧੀਆ ਉੜੀ ਆ ਕਬੂਤਰੀ, ਹੁਣ ਆਪਾਂ ਉਡਾਵਾਂਗੇ ਇਹਨੂੰ। ਆ ਮੁੰਡਾ ਨੇ ਆ ਜਿਆ ਕਰਨਾ, ਚਲੇ ਗਿਆ ਸੀ ਪਹਿਲਾਂ।
ਚੋਬਰ ਸਾਡਾ।
ਲਿਆਓ ਜੀ, ਇਹਨੂੰ ਛੱਡੀਏ।